ਦੋਸਤੋ, ਮਿੱਤਰੋ, ਸਰੋਤਿਓ, Mahinder Ram Phuglana ਵੱਲੋਂ ਤੁਹਾਨੂੰ ਸਭ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਜੈ ਹਿੰਦ। ਸਾਥੀਓ, ਅੱਜ ਫਿਰ ਮੈਂ ਤੁਹਾਡੇ ਸਾਹਮਣੇ ਇੱਕ ਅਨੋਖੀ ਘਟਨਾ ਲੈ ਕੇ ਪੇਸ਼ ਹੋਇਆ ਹਾਂ। ਇਹ ਘਟਨਾ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤੋਂ ਪਹਿਲਾਂ ਸਕੂਲ ਕਾਲਜ ਬੰਦ ਕੀਤੇ ਜਾ ਰਹੇ ਹਨ, ਬੁਲਡੋਜ਼ਰ ਨਾਲ ਲੋਕਾਂ ਦੇ ਘਰ ਢਾਏ ਜਾ ਰਹੇ ਹਨ, ਦੇਸ਼ ਵਿੱਚ ਧਰਮ ਦੇ ਨਾਂ ਤੇ ਤਲਵਾਰਾਂ ਲਾਠੀਆਂ ਵੰਡੀਆਂ ਜਾ ਰਹੀਆਂ ਹਨ। ਧਰਮ ਬਚਾਉਣ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਸਾਥੀਓ, ਜਿਸ ਦੇਸ਼ ਦੇ ਵਿੱਚ ਧਰਮ ਦਾ ਰੌਲਾ ਹੋਵੇ, ਧਰਮ ਦਾ ਬੋਲਬਾਲਾ ਹੋਵੇ, ਰੱਬਾਂ ਭਗਵਾਨਾਂ ਦੀ ਭੀੜ ਹੋਵੇ ਤੇ ਲੋਕੀ ਅਨਪੜ੍ਹ ਹੋਣ, ਉਹਨਾਂ ਲੋਕਾਂ ਨੂੰ ਮੂਰਖ ਤੇ ਅੰਧ ਵਿਸ਼ਵਾਸੀ ਬਹੁਤ ਛੇਤੀ ਬਣਾਇਆ ਜਾ ਸਕਦਾ ਹੈ। ਉਹ ਦੇਸ਼ ਤਰੱਕੀ ਨਹੀਂ ਕਰ ਸਕਦਾ। ਸਾਡੇ ਦੇਸ਼ ਦੀ ਹਾਲਤ ਵੀ ਇਹੀ ਹੈ। ਸਾਡਾ ਦੇਸ਼ ਅਮੀਰ ਜ਼ਰੂਰ ਹੈ, ਸਾਡੇ ਦੇਸ਼ ਦੇ ਲੋਕ ਗਰੀਬ ਹਨ। ਲੋਕਾਂ ਦੀ ਖਰੀਦਣ ਸ਼ਕਤੀ ਘੱਟ ਹੈ, ਪੈਸਾ ਕੁਝ ਹੱਥਾਂ ਵਿੱਚ ਇਕੱਠਾ ਹੋ ਰਿਹਾ ਹੈ, ਗਰੀਬੀ ਅਮੀਰੀ ਅਮੀਰੀ ਦਾ ਪਾੜਾ ਵੱਧ ਰਿਹਾ ਹੈ। ਇਹ ਸਾਰੀਆਂ ਸਰਮਾਏਦਾਰ ਪਾਰਟੀਆਂ ਦੀ ਰਾਜਨੀਤਿਕ ਖੇਡ ਹੈ, ਜਿਸ ਨੂੰ ਅੰਧ ਵਿਸ਼ਵਾਸੀ ਲੋਕ ਨਹੀਂ ਸਮਝਦੇ। ਸਾਥੀਓ, ਹੁਣ ਤੁਹਾਡੇ ਨਾਲ ਮੈਂ ਉਸ ਘਟਨਾ ਦੀ ਗੱਲ ਕਰ ਰਿਹਾ ਹਾਂ ਜਿਸ ਬਾਰੇ ਆਪਾਂ ਅੱਜ ਇੱਕ ਦੂਸਰੇ ਦੇ ਰੂਬਰੂ ਹੋਏ ਹਾਂ। ਇਹ ਘਟਨਾ ਉੱਤਰ ਪ੍ਰਦੇਸ਼ ਦੇ ਬਾਗਪੁਰ ਜ਼ਿਲ੍ਹੇ ਦੀ ਹੈ, ਜਿੱਥੇ ਇੱਕ ਪਾਗਲ ਕੁੱਤਾ, ਜਿਸ ਦੇ ਦਿਮਾਗ ਵਿੱਚ ਨੁਕਸ ਪੈ ਗਿਆ, ਉਸ ਦਾ ਸਰੀਰ ਨਾਲੋਂ ਦਿਮਾਗੀ ਲਿੰਕ ਖਤਮ ਹੋ ਗਿਆ। ਜਿਵੇਂ ਮੈਂ ਇੱਕ ਉਦਾਹਰਨ ਦੇਵਾਂ, ਸਾਡੇ ਰੀੜ੍ਹ ਦੀ ਹੱਡੀ ਦੇ ਪਿੱਛੇ ਸਪਾਈਨਲ ਕੋਰਡ ਹੈ, ਜਿਹੜੀ ਸਾਡੇ ਸਰੀਰ ਦੇ ਸਮੁੱਚੇ ਅੰਗਾਂ ਦਾ ਸੁਨੇਹਾ ਲੈ ਕੇ ਦਿਮਾਗ ਨੂੰ ਪਹੁੰਚਾਉਂਦੀ ਹੈ ਤੇ ਸਮਾ ਸਾਡਾ ਦਿਮਾਗ ਇੱਕ ਡਰਾਈਵਰ ਦੀ ਤਰ੍ਹਾਂ ਸਾਡੇ ਸਰੀਰ ਤੇ ਕੰਟਰੋਲ ਕਰਦਾ ਹੈ ਤੇ ਅਸੀਂ ਸਰੀਰ ਦੀਆਂ ਸਾਰੀਆਂ ਹਰਕਤਾਂ ਦਾ ਤੇ ਕਾਬੂ ਰੱਖਦੇ ਹਾਂ। ਇਸੇ ਤਰ੍ਹਾਂ ਸਾਥੀਓ, ਜਿਹੜਾ ਦਿਮਾਗ ਦੇ ਵਿੱਚ ਸੰਤੁਲਨ ਖਰਾਬ ਹੁੰਦਾ ਹੈ, ਇਹ ਵੀ ਇੱਕ ਬਿਮਾਰੀ ਹੈ ਜਿਸ ਨਾਲ ਬ੍ਰੇਨ ਟਿਊਮਰ ਜਾਂ ਕੈਂਸਰ ਹੋ ਜਾਂਦੀ ਹੈ ਬ੍ਰੇਨ ਦੇ ਵਿੱਚ। ਉਸ ਵਕਤ ਕੋਈ ਵੀ ਇਨਸਾਨ, ਕੋਈ ਵੀ ਜੀਵ ਜੰਤੂ ਆਪਣਾ ਜੋ ਸੰਤੁਲਨ ਠੀਕ ਨਹੀਂ ਰੱਖਦਾ। ਇਸੇ ਤਰ੍ਹਾਂ ਇਸ ਕੁੱਤੇ ਨੇ ਕੁੱਤੇ ਨਾਲ ਵਾਪਰਿਆ। ਇਹ ਪਾਗਲ ਕੁੱਤਾ ਇਸ ਬਾਗਪੁਰ ਦੇ ਇੱਕ ਮੰਦਰ, ਹਨੂਮਾਨ ਦੇ ਮੰਦਰ ਵਿੱਚ ਜਾ ਵੜਿਆ। ਹਨੂਮਾਨ ਦੀ ਮੂਰਤੀ ਦੇ ਆਸੇ-ਪਾਸੇ ਲਗਾਤਾਰ ਘੁੰਮਣ ਲੱਗ ਪਿਆ।
ਪੁਰੋਹਿਤ ਪੰਡਤ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਉਸਨੇ ਪਿੰਡ ਦੇ ਵਿੱਚ ਅਫਵਾਹ ਫੈਲਾ ਦਿੱਤੀ ਕਿ ਭਗਵਾਨ ਮੰਦਰ ਵਿੱਚ ਆਪ ਖੁਦ ਆਏ ਹਨ ਤੇ ਅਨਾਉਂਸਮੈਂਟ ਕਰ ਦਿੱਤੀ। ਲੋਕਾਂ ਦੀ ਭੀੜ ਲਗਾਤਾਰ ਜਮ੍ਹਾਂ ਹੋ ਗਈ। ਲੋਕਾਂ ਨੇ ਇਸ ਪਾਗਲ ਕੁੱਤੇ ਨੂੰ, ਭਗਵਾਨ ਕੁੱਤੇ ਨੂੰ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ, ਇਸ ਦੇ ਮੱਥੇ ਤੇ ਤਿਲਕ ਲਗਾਉਣੇ ਸ਼ੁਰੂ ਕਰ ਦਿੱਤੇ ਤੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਬਾਬੇ ਭੈਰੋਂ ਦਾ ਅਵਤਾਰ ਆਇਆ ਹੈ ਤੇ ਪੂਜਾ ਪਾਠ, ਕੁੱਤੇ ਦੇ ਪੈਰੀਂ ਵੀ ਹੱਥ ਲਾਉਣ ਲੱਗ ਪਏ। ਉਸ ਦੀ ਉਤਾਰ ਆਰਤੀ ਵੀ ਉਤਾਰੀ ਗਈ। ਪੁਜਾਰੀ ਨੇ ਇੱਕ ਟਿੱਕਾ ਵੀ ਲਗਾ ਦਿੱਤਾ। ਉਸ ਕੁੱਤੇ ਨੂੰ ਲੋਕਾਂ ਨੇ ਮੱਥਾ ਟੇਕਣਾ ਸ਼ੁਰੂ ਕੀਤਾ, ਪ੍ਰਸ਼ਾਦ ਚੜਾਇਆ ਗਿਆ, ਮੰਨਤ ਤੇ ਮੁਰਾਦਾਂ ਲੋਕਾਂ ਨੇ ਸੁੱਖ ਲਈਆਂ, ਭਜਨ ਕੀਰਤਨ ਹੋਣ ਲੱਗ ਪਿਆ, ਚੜਾਵਾ ਚੜਨ ਲੱਗ ਪਿਆ। ਪੰਡਤ ਜੀ ਨੂੰ, ਪੁਰੋਹਿਤ ਨੂੰ ਇਹ ਵਪਾਰ ਬਹੁਤ ਵਧੀਆ ਲੱਗਾ। ਇਸ ਨੂੰ ਲੋਕਾਂ ਨੇ ਜਦੋਂ ਮੀਡੀਆ ਤੱਕ ਪਹੁੰਚਾਇਆ, ਉਸ ਮੌਕੇ ਤੇ ਇੱਕ ਡਾਕਟਰਾਂ ਦੀ ਟੀਮ ਆਈ। ਡਾਕਟਰਾਂ ਦੀ ਟੀਮ ਨੇ ਲੋਕਾਂ ਨੂੰ ਦੱਸਿਆ, ਇਹ ਕੋਈ ਕੁੱਤਾ ਭਗਵਾਨ ਨਹੀਂ ਹੈ, ਇਸ ਦੇ ਦਿਮਾਗ ਦੇ ਵਿੱਚ ਟਿਊਮਰ ਹੈ ਜਾਂ ਕੈਂਸਰ ਹੈ, ਇਸ ਦਾ ਦਿਮਾਗੀ ਸੰਤੁਲਨ ਵਿਗੜ ਗਿਆ ਹੈ, ਇਹ ਕੋਈ ਭਗਵਾਨ ਨਹੀਂ ਹੈ। ਪਰ ਲੋਕਾਂ ਨੇ ਡਾਕਟਰਾਂ ਨੂੰ ਭਜਾ ਦਿੱਤਾ। ਇੱਥੇ ਇੱਕ ਹੋਰ ਸ਼ਰਮ ਵਾਲੀ ਗੱਲ ਹੈ ਕਿ ਯੂਪੀ ਦੀ ਸਰਕਾਰ ਦੇ ਕਿਸੇ ਵੀ ਮੰਤਰੀ, ਸੰਤਰੀ, ਕਿਸੇ ਵੀ ਅਧਿਕਾਰੀ ਨੇ ਇਸ ਘਟਨਾ ਨੂੰ ਨਹੀਂ ਰੋਕਿਆ, ਕਿਉਂਕਿ ਜੋਗੀ ਆਪ ਖੁਦ ਇੱਕ ਜੋਗੀ ਹੈ, ਉਹ ਧਰਮ ਤੇ ਮੰਦਰ ਦਾ ਪੁਜਾਰੀ ਹੈ ਤੇ ਉਸ ਦੇ ਅਧਿਕਾਰੀਆਂ ਨੇ ਤੇ ਪੁਲਿਸ ਨੇ ਵੀ ਉਸ ਭੀੜ ਨੂੰ ਨਹੀਂ ਹਟਾਇਆ। ਇਹ ਨਹੀਂ ਕਿਹਾ ਕਿ ਇਹ ਸੰਵਿਧਾਨ ਦੀ ਉਲੰਘਣਾ ਹੈ, ਅੰਧ ਵਿਸ਼ਵਾਸ ਹੈ। ਪਰ ਡਾਕਟਰਾਂ ਦੀ ਟੀਮ ਉੱਥੋਂ ਚਲੇ ਜਾਂਦੀ ਹੈ ਤੇ ਪੰਡਤ ਜੀ ਪੂਰਾ ਕੰਟਰੋਲ ਕਰਦੇ ਹਨ। ਕੁੱਤਾ ਲਗਾਤਾਰ ਹਨੂਮਾਨ ਦੀ ਮੂਰਤੀ ਦੇ ਮਤਲਬ ਆਲੇ ਦੁਆਲੇ ਘੁੰਮਦਾ ਹੈ। ਲਗਾਤਾਰ ਇਹ ਘਟਨਾ ਦੋ ਦਿਨ ਵਾਪਰਦੀ ਹੈ। ਦੋ ਦਿਨ ਦੇ ਵਿੱਚ ਲੋਕਾਂ ਨੇ ਬੇਹਿਸਾਬ ਚੜਾਵਾ ਚੜਾਇਆ ਤੇ ਪੰਡਤ ਜੀ ਨੇ ਉਹ ਚੜਾਵਾ ਇਕੱਠਾ ਕਰ ਲਿਆ। ਹੁਣ ਪੰਡਤ ਜੀ ਦਾ ਇਸ ਜਗ੍ਹਾ ਉੱਤੇ, ਇਸ ਕੁੱਤੇ ਭਗਵਾਨ ਉੱਤੇ ਪੂਰਾ ਕੰਟਰੋਲ ਸੀਗਾ। ਤੇ ਸਾਥੀਓ, ਸੁਨੇਹੇ ਮਿਲਣੇ ਸ਼ੁਰੂ ਹੋ ਗਏ ਕਿ ਉਸ ਮੰਦਿਰ ਦੇ ਵਿੱਚ ਭਗਵਾਨ ਕੁੱਤਾ ਇੱਕ ਆਇਆ ਹੈ ਤੇ ਹੋਰ ਦੁਨੀਆ ਦੀ ਭੀੜ ਵੱਧ ਗਈ। ਇੱਕ ਹੈਰਾਨੀ ਦੀ ਗੱਲ ਹੋਰ ਦੱਸਣ ਵਾਲੀ ਹੈ ਕਿ ਉਸ ਪੰਡਤ ਨੇ, ਮੰਦਿਰ ਦੇ ਪੰਡਤ ਨੇ ਕੁੱਤੇ ਦੀ ਲੈਟਰਿਨ ਇਕੱਠੀ ਕਰ ਕਰਨੀ ਸ਼ੁਰੂ ਕਰ ਦਿੱਤੀ। ਆਉਣ ਵਾਲੇ ਸਮੇਂ ਦੇ ਵਿੱਚ ਉਹ ਪੰਡਤ ਉਸ ਕੁੱਤੇ ਦੀ ਲੈਟਰਿਨ ਨੂੰ ਸੁਕਾ ਕੇ, ਉਸ ਦੀਆਂ ਪੁੜੀਆਂ ਬਣਾ ਕੇ ਉਸ ਨੂੰ ਭਗਵਾਨ ਦੀ ਦਵਾਈ ਕਹਿ ਕੇ ਵੇਚੇਗਾ। ਦੋਸਤੋ, ਇਸ ਦੇਸ਼ ਦੇ ਵਿੱਚ ਰਹਿੰਦਿਆਂ ਇਹਨਾਂ ਘਟਨਾਵਾਂ ਨੂੰ ਦੇਖ ਕੇ ਬਹੁਤ ਸ਼ਰਮ ਆਉਂਦੀ ਹੈ।
ਕੁੱਤਾ ਬਾਰ-ਬਾਰ ਘੁੰਮਦਾ ਹੈ ਤੇ ਇਸ ਨਾਲ ਲੋਕਾਂ ਨੇ ਉਸ ਕੁੱਤੇ ਭਗਵਾਨ ਨੂੰ ਹੱਥਾਂ ਤੇ ਚੱਕ ਲਿਆ। ਸਾਥੀਓ, ਜਿਹੜੀ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਾ ਹੋਰ ਕਿ ਆਸਥਾ ਸਿਰਫ ਗੁੰਗੀ ਨਹੀਂ ਹੁੰਦੀ, ਆਸਥਾ ਕਾਣੀ ਵੀ ਹੁੰਦੀ ਹੈ, ਬੋਲੀ ਵੀ ਹੁੰਦੀ ਹੈ, ਅੰਨੀ ਵੀ ਹੁੰਦੀ ਹੈ, ਮੂਰਖ ਵੀ ਹੁੰਦੀ ਹੈ, ਕਿਉਂਕਿ ਲੋਕਾਂ ਲਈ ਇਹ ਕੁੱਤਾ ਕੁੱਤਾ ਭਗਵਾਨ ਬਣ ਗਿਆ। ਸੋ ਸਾਡੇ ਦੇਸ਼ ਦੇ ਵਿੱਚ ਜੇਕਰ ਅਜਿਹਾ ਕੁਝ ਵਾਪਰਦਾ ਹੈ, ਇਹ ਸਾਡੇ ਦੇਸ਼ ਦੇ ਹਾਕਮਾਂ ਲਈ, ਸਾਡੇ ਲਈ ਬਹੁਤ ਸ਼ਰਮ ਵਾਲੀ ਗੱਲ ਹੈ, ਕਿਉਂਕਿ ਅੰਧ ਵਿਸ਼ਵਾਸ ਇੱਕ ਅਜਿਹੀ ਕੋਹੜ ਦੀ ਬਿਮਾਰੀ ਹੈ ਜਿਹੜੀ ਕਿ ਸਮਾਜ ਨੂੰ, ਦੇਸ਼ ਨੂੰ ਤਰੱਕੀ ਨਹੀਂ ਕਰਨ ਦਿੱਤੀ। ਸਾਥੀਓ, ਇਹ ਸੀ ਘਟਨਾ ਜਿਹੜੀ ਕਿ ਇੱਕ ਬਹੁਤ ਹੀ ਸ਼ਰਮਿੰਦਗੀ ਕਰਨ ਵਾਲੀ ਘਟਨਾ ਹੈ। ਅਜਿਹੀਆਂ ਘਟਨਾ ਦੇਸ਼ ਵਿੱਚ ਵਾਪਰਦੀਆਂ ਰਹਿੰਦਾ ਰਹਿੰਦੀਆਂ ਹਨ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਕਿਸੇ ਹੋਰ ਵਿਸ਼ੇ ਉੱਤੇ ਗੱਲ ਕਰਾਂਗੇ। ਬਹੁਤ ਬਹੁਤ ਧੰਨਵਾਦ।